ਹੈਲੋ ਫਰੈਂਡਸ, ਅੱਜ ਆਪਾਂ ਲੇਡੀਜ਼ ਨੈਰੋ ਪੈਂਟ ਦੀ ਕਟਿੰਗ ਕਰਾਂਗੇ। ਕੱਪੜੇ ਨੂੰ ਆਪਾਂ ਡਬਲ ਫੋਲਡ ਕਰਕੇ ਵਿਛਾ ਲਿਆ ਵਾ। ਕੱਪੜੇ ਦੀ ਕੰਨੀ ਵਾਲੀ ਸਾਈਡ ਤੇ ਆਪਾਂ ਅੱਧਾ ਇੰਚ ਦਾ ਨਿਸ਼ਾਨ ਲਗਾ ਲਿਆ ਵਾ। ਜਦੋਂ ਆ ਪੈਂਟ ਪਲਾਜ਼ੋ ਦੀ ਆਪਾਂ ਕਟਿੰਗ ਕਰਨੀ ਆ, ਉਦੋਂ ਆਪਾਂ ਕੰਨੀ ਦੇ ਵਿੱਚ ਮਿਣਤੀ ਨਹੀਂ ਕਰਾਂਗੇ, ਇਹਨੂੰ ਆਪਾਂ ਕੱਟ ਕੇ ਵੱਖਰਾ ਕਰਾਂਗੇ। ਹੁਣ ਇਸ ਦੀ ਆਪਾਂ ਕਟਿੰਗ ਦੇ ਨਿਸ਼ਾਨ ਲਗਾਵਾਂਗੇ, ਜਿਸ ਤਰ੍ਹਾਂ ਕਿ ਹਿੱਪ ਇਸ ਦੀ ਬਾਈ ਇੰਚ ਆ। ਬਾਈ ਇੰਚ ਦੇ ਹਿਸਾਬ ਦੇ ਨਾਲ ਆਪਾਂ ਇਸ ਦੀ ਕਮਰ ਦੀ ਕਟਿੰਗ ਕਰਾਂਗੇ। ਕੰਨੀ ਵਾਲੇ ਕੱਪੜੇ ਨੂੰ ਛੱਡ ਕੇ ਇਸ ਤੋਂ ਅੱਗੇ ਆਪਾਂ ਗਿਆਰਾਂ ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਗਿਆਰਾਂ ਇੰਚ ਇਸ ਦਾ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ। ਦੋ ਇੰਚ ਇਸ ਦੀ ਆਪਾਂ ਅਗਲੇ ਪਾਸੇ ਦੀ ਕਟਾਈ ਲਵਾਂਗੇ ਗੁਲਾਈ ਪਾਉਣ ਵਾਸਤੇ, ਇੱਕ ਇੰਚ ਦੀ ਇਸ ਨੂੰ ਗੁਲਾਈ ਦੇਵਾਂਗੇ। ਗੁਲਾਈ ਪਾਉਣ ਤੋਂ ਬਾਅਦ ਆਪਾਂ ਆਸਣ ਵਾਲੀ ਸਾਈਡ ਤੇ ਹੀ ਡੇਢ ਇੰਚ ਨੀਚੇ ਨੂੰ ਇੱਕ ਨਿਸ਼ਾਨ ਲਗਾਵਾਂਗੇ ਤੇ ਇਸ ਨੂੰ ਆਪਾਂ ਕੰਨੀ ਵਾਲੀ ਸਾਈਡ ਦੇ ਨਾਲ ਤਿਰਛਾ ਮਿਲਾਵਾਂਗੇ। ਇਹ ਜਿਹੜੀ ਡੇਢ ਇੰਚ ਦੀ ਗੁਲਾਈ ਪਾਣੀ ਆ, ਇਹ ਲੇਡੀਜ਼ ਪੈਂਟ ਤੇ ਪਾਣੀ ਬਹੁਤ ਜ਼ਰੂਰੀ ਆ। ਇਸ ਨਾਲ ਜਿਹੜਾ ਇਹਦੀ ਸੈਂਟਰ ਵਾਲੀ ਨਾੜੀ ਆ ਉੱਪਰ ਨੂੰ ਨਹੀਂ ਖਿੱਚਦੀ। ਹੁਣ ਇਸ ਦੀ ਆਪਾਂ ਲੰਬਾਈ ਦਾ ਪਹਿਲਾਂ ਨਿਸ਼ਾਨ ਲਗਾਵਾਂਗੇ। ਲੰਬਾਈ ਦਾ ਨਿਸ਼ਾਨ ਲਾਉਣ ਲੱਗੇ ਹਾਂ, ਇੰਚੀ ਟੇਪ ਨੂੰ ਇੱਕ ਇੰਚ ਉੱਪਰ ਨੂੰ ਰੱਖਾਂਗੇ ਕਿਉਂਕਿ ਡੇਢ ਇੰਚ ਦੇ ਉੱਤੇ ਆਪਾਂ ਬੈਲਟ ਲਗਾਉਣੀ ਆ। ਲੰਬਾਈ ਇਸ ਦੀ ਛੱਤੀ ਇੰਚ ਆ, ਤਿੰਨ ਇੰਚ 'ਚ ਐਕਸਟਰਾ ਐਡ ਕਰਾਂਗੇ। ਦੋਨਾਂ ਨਿਸ਼ਾਨਾਂ ਨੂੰ ਆਪਾਂ ਸਿੱਧਾ ਕਰਾਂਗੇ। ਲੰਬਾਈ ਦੇ ਨਿਸ਼ਾਨ ਲਾਉਣ ਤੋਂ ਬਾਅਦ ਹੁਣ ਜਿਹੜੀ ਆਪਣੀ ਆਸਣ ਵਾਲੀ ਦੀ ਚੌੜਾਈ ਆ, ਉਸ ਦੀ ਆਪਾਂ ਮਿਣਤੀ ਕਰਾਂਗੇ। ਤੇਰਾਂ ਇੰਚ, ਤੇਰਾਂ ਇੰਚ ਹੀ ਆਪਾਂ ਨੀਚੇ ਨਿਸ਼ਾਨ ਲਗਾਵਾਂਗੇ। ਹੁਣ ਤੇਰਾਂ ਇੰਚ ਦੇ ਸੈਂਟਰ ਤੇ ਨਿਸ਼ਾਨ ਲਗਾਵਾਂਗੇ ਸਾਢੇ ਛੇ, ਉੱਪਰਲੀ ਸਾਈਡ ਤੇ ਵੀ ਸਾਢੇ ਛੇ ਦਾ ਨਿਸ਼ਾਨ ਲਗਾਵਾਂਗੇ। ਤੇਰਾਂ ਇੰਚ ਦੇ ਸੈਂਟਰ ਵਾਲੇ ਨਿਸ਼ਾਨ ਨੂੰ ਆਪਾਂ ਆਸਣ ਤੱਕ ਸਿੱਧਾ ਕਰਾਂਗੇ। ਹੁਣ ਇਸ ਤੇ ਆਪਾਂ ਪੌਂਚੇ ਦਾ ਨਿਸ਼ਾਨ ਲਗਾਵਾਂਗੇ। ਜਿੰਨਾ ਪੈਂਟ ਪਲਾਜ਼ੋ ਦਾ ਪੌਂਚਾ ਆਪਾਂ ਤਿਆਰ ਕਰਨਾ ਵਾ, ਅਗਲੀ ਸਾਈਡ ਦੀ ਕਟਿੰਗ ਆਪਾਂ ਉਨੀ ਪੂਰੀ ਕੱਟਾਂਗੇ। ਜਿਸ ਤਰ੍ਹਾਂ ਕਿ ਇਸ ਦਾ ਆਪਾਂ ਪੌਂਚਾ ਛੇ ਇੰਚ ਰੱਖਣਾ ਵਾ। ਸੈਂਟਰ ਤੋਂ ਦੋਨਾਂ ਸਾਈਡਾਂ ਤੇ ਆਪਾਂ ਤਿੰਨ ਤਿੰਨ ਇੰਚ ਦਾ ਨਿਸ਼ਾਨ ਲਗਾ ਕੇ ਪੌਂਚੇ ਦੀ ਚੌੜਾਈ ਕੱਢਾਂਗੇ। ਪੌਂਚੇ ਦੀ ਚੌੜਾਈ ਕੱਢਣ ਤੋਂ ਬਾਅਦ ਹੁਣ ਇਸ ਤੇ ਆਪਾਂ ਗੁਲਾਈ ਦੇਵਾਂਗੇ। ਹੁਣ ਆਪਾਂ ਅਗਲੀ ਸਾਈਡ ਦੀ ਕਟਿੰਗ ਕਰਾਂਗੇ। ਅਗਲੇ ਸਾਈਡ ਦੇ ਪੱਲੇ ਦੀ ਕਟਿੰਗ ਕਰ ਲਈ ਹੈ। ਹੁਣ ਇਸ ਦੀ ਆਪਾਂ ਉੱਪਰਲੀ ਕਾਟ ਪਾਵਾਂਗੇ। ਜਿਹੜਾ ਆਪਾਂ ਡੇਢ ਇੰਚ ਵਾਲਾ ਨਿਸ਼ਾਨ ਲਗਾਇਆ ਵਾ, ਹੁਣ ਇਸ ਦੀ ਆਪਾਂ ਕਾਟ ਪਾਵਾਂਗੇ। ਇਸ ਦਾ ਆਪਾਂ ਅਗਲੇ ਪੱਲੇ ਦੀ ਕਟਾਈ ਕਰ ਲਈ ਹੈ। ਹੁਣ ਇਸੇ ਪੱਲਿਆਂ ਨੂੰ ਆਪਾਂ ਦੂਸਰੇ ਕੱਪੜੇ ਦੇ ਉੱਪਰ ਰੱਖ ਕੇ ਨਿਸ਼ਾਨ ਲਗਾਵਾਂਗੇ। ਅਗਲੇ ਪੱਲਿਆਂ ਨੂੰ ਉੱਪਰ ਰੱਖਣ ਲੱਗਿਆਂ ਜਿਹੜੀ ਆਪਾਂ ਇਹਦੀ ਸਾਈਡ ਤੋਂ ਪੱਟੀ ਦੀ ਕਟਿੰਗ ਕੀਤੀ ਆ, ਉਸ ਨੂੰ ਇਹਦੇ ਉੱਪਰ ਰੱਖਾਂਗੇ।
ਪਿਛਲੇ ਪੱਲੇ ਦੀ ਵੀ ਆਪਾਂ ਜਿਹੜੀ ਕੰਨੀ ਆ ਉਹ ਕੱਟ ਕੇ ਵੱਖਰੀ ਕਰਾਂਗੇ। ਹੁਣ ਇਸ ਦੇ ਨਾਲ ਆਪਾਂ ਅਗਲੀ ਸਾਈਡ ਰੱਖਾਂਗੇ। ਹੁਣ ਆਪਾਂ ਸਾਈਡ ਵਾਲੀ ਜਿਹੜੀ ਕਾਟ ਰੱਖੀ ਸੀ ਉਹਨੂੰ ਚੁੱਕ ਦਾਂਗੇ ਤੇ ਇੱਥੇ ਆਪਾਂ ਨਿਸ਼ਾਨ ਲਗਾ ਲਾਂਗੇ। ਪੌਂਚੇ ਵਾਲੀ ਸਾਈਡ ਤੋਂ ਆਪਾਂ ਡੇਢ ਇੰਚ ਬਾਹਰ ਨੂੰ ਕੱਪੜਾ ਲਵਾਂਗੇ। ਆਸਣ ਤੋਂ ਲੈ ਕੇ ਨੀਚੇ ਪੌਂਚੇ ਦਾ ਸੈਂਟਰ ਆ ਜਾਂਦਾ ਵਾ, ਇੱਥੋਂ ਆਪਾਂ ਦੋ ਇੰਚ ਦਾ ਨਿਸ਼ਾਨ ਬਾਹਰ ਨੂੰ ਲਾਵਾਂਗੇ। ਪੌਂਚੇ ਤੋਂ ਆਪਾਂ ਡੇਢ ਇੰਚ ਦਾ ਲਗਾਵਾਂਗੇ, ਗੋਡੇ ਤੋਂ ਆਪਾਂ ਦੋ ਇੰਚ ਦਾ ਲਗਾਵਾਂਗੇ, ਉੱਤੋਂ ਆਸਣ ਤੋਂ ਵੀ ਆਪਾਂ ਦੋ ਇੰਚ ਦਾ ਹੀ ਲਗਾਵਾਂਗੇ। ਆਸਣ ਵਾਲਾ ਨਿਸ਼ਾਨ ਆਪਾਂ ਦੋ ਤੋਂ ਢਾਈ ਇੰਚ ਵਿੱਚ ਲੈ ਸਕਦੇ ਹਾਂ। ਅਗਲੇ ਪੱਲੇ ਨਾਲੋਂ ਢਾਈ ਢਾਈ ਇੰਚ ਦਾ ਨਿਸ਼ਾਨ ਲਗਾਉਂਦੇ ਆਪਾਂ ਪੂਰੀ ਲਾਈਨ ਡਰਾ ਕਰਾਂਗੇ। ਇਸ ਨੂੰ ਆਪਾਂ ਗੁਲਾਈ ਦੇਵਾਂਗੇ। ਅਗਲੇ ਪੱਲੇ ਦਾ ਜਿਹੜਾ ਆਪਾਂ ਇੱਥੋਂ ਡੇਢ ਇੰਚ ਕੱਪੜਾ ਕੱਟਿਆ ਵਾ ਉਸ ਨੂੰ ਆਪਾਂ ਵਿੱਚ ਲਵਾਂਗੇ ਤੇ ਜਿਹੜਾ ਪਿਛਲੇ ਪਾਸੇ ਦਾ ਆਸਣ ਰੱਖਾਂਗੇ ਉਹ ਆਪਾਂ ਡੇਢ ਇੰਚ ਕੱਪੜੇ ਤੋਂ ਉੱਪਰ ਨੂੰ ਰੱਖਾਂਗੇ ਢਾਈ ਇੰਚ, ਕਿਉਂਕਿ ਢਾਈ ਇੰਚ ਆਪਾਂ ਖੁੱਲ੍ਹਾ ਰੱਖਿਆ ਵਾ, ਇਸ ਕਰਕੇ ਢਾਈ ਤੋਂ ਤਿੰਨ ਇੰਚ ਤੱਕ ਆਪਾਂ ਇਹ ਕਾਟ ਪਾ ਸਕਦੇ ਹਾਂ। ਢਾਈ ਇੰਚ ਦੇ ਨਿਸ਼ਾਨ ਨੂੰ ਆਪਾਂ ਲੰਬਾਈ ਦੇ ਨਾਲ ਮਿਲਾਵਾਂਗੇ। ਅਗਲੇ ਪੱਲੇ ਨਾਲ ਆਪਾਂ ਆਸਣ ਤੋਂ ਢਾਈ ਇੰਚ ਕੱਪੜਾ ਲਵਾਂਗੇ, ਨੀਚੋਂ ਗੋਡੇ ਤੋਂ ਆਪਾਂ ਦੋ ਇੰਚ ਦਾ ਤੇ ਪੌਂਚੇ ਲਾਗੋਂ ਆਪਾਂ ਡੇਢ ਇੰਚ ਦਾ ਕੱਪੜਾ ਲਵਾਂਗੇ। ਇਸ ਦੀ ਆਪਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਲੇਡੀਜ਼ ਪੈਂਟ ਪਲਾਜ਼ੋ ਦੀ ਕਟਿੰਗ ਕਰ ਲਈ ਆ। ਅਗਲੀ ਸਾਈਡ, ਆਪਣੀ ਪਿਛਲੀ ਸਾਈਡ। ਹੁਣ ਇਸ ਦੇ ਉੱਪਰ ਆਪਾਂ ਜਿਹੜੀ ਐਕਸਟਰਾ ਬੈਲਟ ਲਗਾਉਣੀ ਆ ਉਸ ਦੀ ਮਿਣਤੀ ਕਰਾਂਗੇ। ਜਿਸ ਤਰ੍ਹਾਂ ਕਿ ਅਗਲਾ ਸਾਈਡ ਆਪਣੀ ਗਿਆਰਾਂ ਇੰਚ ਆ, ਗਿਆਰਾਂ ਇੰਚ ਨੂੰ ਡਬਲ ਕਰਾਂਗੇ ਬਾਈ ਇੰਚ। ਤੇ ਜਿਹੜਾ ਆਪਣਾ ਪਿਛਲਾ ਸਾਈਡ ਆ ਉਹ ਆਪਣੀ ਚੌਦਾਂ ਇੰਚ ਆ, ਚੌਦਾਂ ਨੂੰ ਆਪਾਂ ਡਬਲ ਕਰਾਂਗੇ ਅਠਾਈ ਇੰਚ। ਬਾਈ ਇੰਚ ਤੇ ਅਠਾਈ ਇੰਚ ਦੇ ਆਪਾਂ ਲੰਬੀ ਪੱਟੀ ਲਵਾਂਗੇ। ਬੈਲਟ ਆਪਾਂ ਕੱਪੜੇ ਦੀ ਬੰਦ ਸਾਈਡ ਵਾਲੇ ਪਾਸੋਂ ਕੱਟਾਂਗੇ। ਪਹਿਲਾਂ ਆਪਾਂ ਇੱਕ ਨਿਸ਼ਾਨ ਬਾਈ ਇੰਚ ਤੇ ਲਗਾ ਦਾਂਗੇ ਤੇ ਇਸੇ ਤੋਂ ਅੱਗੇ ਆਪਾਂ ਅਠਾਈ ਇੰਚ ਦਾ ਇੱਕ ਨਿਸ਼ਾਨ ਲਗਾਵਾਂਗੇ। ਚਾਰ ਇੰਚ ਆਪਾਂ ਐਕਸਟਰਾ ਪੱਟੀ ਲਵਾਂਗੇ। ਕੱਪੜੇ ਨੂੰ ਆਪਾਂ ਫੋਲਡ ਕਰਕੇ ਬੰਦ ਸਾਈਡ ਵਾਲੇ ਪਾਸੋਂ ਆਪਾਂ ਦੋ ਦੋ ਇੰਚ ਦੀ ਬੈਲਟ ਉਤਾਰਾਂਗੇ। ਬੈਲਟ ਵਾਸਤੇ ਆਪਾਂ ਲੰਬੀ ਪੱਟੀ ਕੱਟ ਲਈ ਆ। ਕੱਪੜੇ ਨੂੰ ਆਪਾਂ ਡਬਲ ਕਰ ਲਿਆ ਵਾ। ਇਸ ਤੇ ਆਪਾਂ ਸੱਤ ਇੰਚ ਲੰਬੀ ਤੇ ਢਾਈ ਇੰਚ ਚੌੜੀ ਪੱਟੀ ਲਵਾਂਗੇ। ਪੈਂਟ ਪਲਾਜ਼ੋ ਦੀ ਇੱਕ ਸਾਈਡ ਤੇ ਆਪਾਂ ਜੇਬ ਤੇ ਇੱਕ ਸਾਈਡ ਤੇ ਆਪਾਂ ਜਿੱਪ ਲਗਾਵਾਂਗੇ। ਜੇਬ ਦੀ ਉੱਪਰਲੀ ਸਾਈਡ ਤੋਂ ਚੌੜਾਈ ਆਪਾਂ ਪੰਜ ਇੰਚ ਰੱਖਾਂਗੇ। ਦੋ ਇੰਚ ਉੱਤੋਂ ਕੱਪੜਾ ਛੱਡ ਕੇ ਛੇ ਇੰਚ ਦਾ ਆਪਾਂ ਨਿਸ਼ਾਨ ਇੱਕ ਲਗਾਵਾਂਗੇ ਹੱਥ ਪਾਉਣ ਵਾਸਤੇ। ਉਸ ਤੋਂ ਨੀਚੇ ਆਪਾਂ ਚਾਰ ਇੰਚ ਦਾ ਇੱਕ ਹੋਰ ਨਿਸ਼ਾਨ ਲਗਾਵਾਂਗੇ। ਚਾਰ ਇੰਚ ਦੇ ਨਿਸ਼ਾਨ ਤੋਂ ਆਪਾਂ ਬੈਲਟ ਦੀ ਚੌੜਾਈ ਰੱਖਾਂਗੇ ਸੱਤ ਇੰਚ। ਸੱਤ ਇੰਚ ਨੂੰ ਆਪਾਂ ਪੰਜ ਇੰਚ ਨਾਲ ਮਿਲਾ ਦਿਆਂਗੇ ਤੇ ਇਸ ਤੇ ਆਪਾਂ ਗੁਲਾਈ ਦੇ ਦਾਂਗੇ।
ਬੰਦ ਸਾਈਡ ਨੂੰ ਵੀ ਕੱਟ ਦਿਆਂਗੇ ਤੇ ਦੋਨਾਂ ਨਿਸ਼ਾਨਾਂ ਤੇ ਛੋਟੇ ਛੋਟੇ ਕੱਟ ਲਗਾ ਦਿਆਂਗੇ। ਇਸ ਤਰ੍ਹਾਂ ਆਪਾਂ ਜੇਬ ਦੀ ਕਟਿੰਗ ਕਰ ਲਈ ਹੈ। ਇਸ ਤਰ੍ਹਾਂ ਆਪਾਂ ਪੂਰੀ ਪੈਂਟ ਪਲਾਜ਼ੋ ਦੀ ਕਟਿੰਗ ਕਰ ਲਈ ਹੈ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। Thanks for watching.